ਨਮਸਕਾਰ ਦੋਸਤੋ, ਇਸ ਵੇਲੇ ਅਸੀਂ ਰੋਪੜ ਦੇ ਮੇਨ ਮੁਹੱਲਿਆਂ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਾਨੂੰ ਸੂਚਨਾ ਮਿਲੀ ਹੈ ਕਿ ਗਲੀਆਂ ਮੁਹੱਲਿਆਂ ਦੇ ਵਿੱਚ ਸ਼ਰਾਬ ਆਮ ਵਿਕਦੀ ਨਜ਼ਰ ਆ ਰਹੀ ਹੈ। ਇਸ ਦੇ ਤਹਿਤ ਜਿਹੜੀ ਐਕਸਾਈਜ਼ ਡਿਪਾਰਟਮੈਂਟ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਸੀਗੀ ਕਿ ਅ, ਜਿਹੜੇ ਦਾਰੂ ਵੇਚਣ ਵਾਲੇ ਜਿਹੜੇ ਤਸਕਰ ਹੈ, ਕੌਣ ਹੈ, ਬਿਲ- ਜਿਸ ਦੇ ਤਹਿਤ ਐਕਸਾਈਜ਼ ਡਿਪਾਰਟਮੈਂਟ ਵੱਲੋਂ ਕੱਲ ਇੱਕ ਵਿਅਕਤੀ ਨੂੰ ਸ਼ਰਾਬ ਦੀ ਪੇਟੀ ਸਮੇਤ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜੇ ਮੋਟਾ ਜੁਰਮਾਨਾ ਲਾ ਕੇ ਉਸ ਨੂੰ ਛੱਡਿਆ ਗਿਆ ਹੈ। ਹੁਣੇ ਹੁਣੇ ਜਿਹੜੇ ਅ, ਨਵੇਂ ਕਾਰੋਬਾਰੀ ਠੇਕੇਦਾਰ ਜਿਹੜੇ ਸ਼ਰਾਬ ਦੇ, ਜਿਨ੍ਹਾਂ ਵੱਲੋਂ ਇਸ ਕਾਰੋਬਾਰ ਨੂੰ ਲਿਆ ਗਿਆ ਹੈ, ਉਹਨਾਂ ਦਾ ਕਹਿਣਾ ਹੈ ਕਿ ਰੋਪੜ ਸ਼ਹਿਰ ਦੇ ਵਿੱਚ ਪੁਰਾਣੇ ਵੇਲੇ ਤੋਂ ਜਿਹੜੀ ਬਾਹਰੋਂ ਲਿਆ ਕੇ ਸ਼ਰਾਬ ਜਿਹੜੀ ਘਰ ਘਰ ਦੇ ਵਿੱਚ ਵੇਚੀ ਜਾਂਦੀ ਹੈ, ਜੋ ਕਿ ਉਹਨਾਂ ਨੂੰ ਵੀ ਘਾਟਾ ਪੈ ਰਿਹਾ ਤੇ ਸਰਕਾਰ ਨੂੰ ਵੀ ਵੱਡਾ ਚੂਨਾ ਲੱਗ ਰਿਹਾ ਹੈ। ਇੱਥੋਂ ਦੇ ਜਿਹੜੇ ਇੰਸਪੈਕਟਰ ਅ, ਜੋਰਾਵਰ ਸਿੰਘ ਜੀ ਐਕਸਾਈਜ਼ ਇੰਸਪੈਕਟਰ ਹਨ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਜੋ ਵਿਅਕਤੀ ਨੂੰ ਉਹਨਾਂ ਕੱਲ ਗ੍ਰਿਫਤਾਰ ਕੀਤਾ ਹੈ, ਉਹਨਾਂ ਉਹ ਕੌਣ ਵਿਅਕਤੀ ਸੀ ਤੇ ਕਿੰਨੀ ਦਾਰੂ ਉਹਨਾਂ ਕੋਲ ਤੋਂ ਬਰਾਮਦ ਹੋਈ ਹੈ ਤੇ ਕੀ ਮਾਮਲਾ ਦਰਜ ਹੋਇਆ। ਕਰਦੇ ਹਾਂ ਗੱਲਬਾਤ। ਜੀ ਹਾਂ, ਫੋਨ ਲਾਈਨ ਤੇ ਸਾਡੇ ਨਾਲ ਇੰਸਪੈਕਟਰ ਜੋਰਾਵਰ ਸਿੰਘ ਜੀ ਹੈ, ਜਿਨ੍ਹਾਂ ਵੱਲੋਂ ਇਹ ਮਾਮਲਾ ਜਿਹੜਾ ਦਰਜ ਕੀਤਾ ਗਿਆ। ਅਹ ਜੋਰਾਵਰ ਸਿੰਘ ਜੀ, ਜੇ ਕੱਲ ਕੋਈ ਗਈ ਸੀ ਪੇਟੀ, ਉਹਦੇ ਵਿੱਚ ਕੌਣ ਸੀ ਬੰਦਾ ਤੇ ਕੀ ਕਾਰਵਾਈ ਕੀਤੀ ਹੈ?
ਸੀਗਾ ਜੀ, ਟੂ ਚ ਰਹਿੰਦਾ ਹੈ ਬੰਦਾ।
ਜੀ ਜੀ।
ਤੇ ਅਸੀਂ ਨਾਕਾ ਲਾਇਆ ਹੋਇਆ ਸੀਗਾ ਇੱਧਰ ਟਰੱਕ ਵਾਲੀ ਭਵਨ ਦੇ ਕੋਲ।
ਜੀ।
ਤੇ ਉਹਦੀ ਗੱਡੀ ਨੂੰ ਜਦੋਂ ਹੱਥ ਦਿੱਤਾ ਤੇ ਮਤਲਬ ਉਹਦੀ ਅਹ, ਰੋਕ ਕੇ ਤਲਾਸ਼ੀ ਕੀਤੀ ਤਾਂ ਉਹਦੇ ਚੋਂ ਇੱਕ ਪੇਟੀ ਜਿਹੜੀ ਸੀ ਉਹ ਅੰਗਰੇਜ਼ੀ ਸ਼ਰਾਬ ਦੀ ਬਰਾਮਦ ਕੀਤੀ ਹੈ ਜੀ।
ਜੀ ਜੀ। ਤੇ ਕੋਈ
ਤੇ ਉਹਦੇ ਅਗੇਂਸਟ ਫਿਰ ਉਹਨੂੰ ਦੱਸਿਆ ਸੀਗਾ ਵੀ ਇਹ ਜਿਹੜਾ ਕਾਨੂੰਨ ਜੁਰਮ ਹੈਗਾ, ਵੀ ਆਪਾਂ ਇੰਨੀ ਕੁਆਂਟੀਟੀ 'ਚ ਬਿਨਾਂ ਪਾਸ ਪਰਮਿਟ ਤੋਂ ਜਿਹੜੀ ਹੈ ਦਾਰੂ ਜਿਹੜੀ ਉਹ ਕੈਰੀ ਨਹੀਂ ਕਰ ਸਕਦੇ।
ਜੀ।
ਤੇ ਉਹ ਫਿਰ ਉਹਦੀ ਪ੍ਰੋਵੀਜ਼ਨ ਸੀਗੀ, ਜਾਂ ਤਾਂ ਐਫ ਆਈ ਆਰ ਹੋ ਸਕਦੀ ਸੀ ਤੇ ਜਾਂ ਫਿਰ ਜੁਰਮਾਨਾ ਭਰ ਕੇ ਅਹ, ਉਹਨੂੰ ਛੱਡਿਆ ਜਾ ਸਕਦਾ ਸੀ।
ਜੀ ਜੀ।
ਤੇ ਉਹ ਜੁਰਮਾਨਾ ਭਰਾਉਣ ਲਈ ਤਿਆਰ ਹੋ ਗਿਆ।
ਜੀ।
ਇੱਕ ਲੱਖ ਰੁਪਇਆ ਜੁਰਮਾਨਾ ਉਹਦੇ ਕੋਲੋਂ ਭਰਾਇਆ ਗਿਆ ਜੀ।
ਜੀ।
ਤੇ ਫਿਰ ਉਹਨੂੰ ਛੱਡ ਦਿੱਤਾ ਗਿਆ।
ਅਹ ਜੋਰਾਵਰ ਸਿੰਘ ਜੀ, ਜਿਹੜੇ ਅਹ ਰੋਪੜ ਦੇ ਵਿੱਚ ਸ਼ਰਾਬ ਵਿਕਣ ਦੀ ਜਿਹੜੀ ਗੱਲਾਂ ਸਾਹਮਣੇ ਆ ਰਹੀਆਂ, ਕਿਆ ਸਹੀ ਹੈ ਇਹ?
ਕੀ ਜੀ? ਦੁਬਾਰਾ ਦੱਸੋ।
ਰੋਪੜ ਸ਼ਹਿਰਾਂ ਦੇ ਵਿੱਚ ਵੀ ਕੁਝ ਲੋਕ ਜਿਹੜੇ ਆ ਸ਼ਰਾਬ ਵੇਚ ਰਹੇ ਆ ਲਿਆ ਲਿਆ ਕੇ ਬਾਹਰੋਂ ਗਲੀ ਮੁਹੱਲਿਆਂ 'ਚ।
ਉਹ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਜੀ, ਅਸੀਂ ਉਹਨੂੰ ਅਹ, ਮਤਲਬ ਫੜ ਕੇ ਉਹਦੇ ਅਗੇਂਸਟ ਅਸੀਂ ਪਰਚਾ ਦਰਜ ਕਰਾਉਂਦੇ ਹਾਂ।
ਜੀ।
ਤੇ ਬਾਕੀ ਜੇ ਕੋਈ ਇਹੋ ਜਿਹੀ ਸਾਡੇ ਗੱਲ 'ਚ ਅੱਗੇ ਤੋਂ ਧਿਆਨ 'ਚ ਆਉਂਦੀ ਆ ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਪਰ ਇੱਕ ਗੱਲ ਹੋਰ ਹੈ, ਅ, ਇੱਕ ਪੇਟੀ ਪਿੱਛੇ ਇੱਕ ਲੱਖ ਰੁਪਏ ਦਾ ਜੁਰਮਾਨਾ ਹੋਇਆ, ਬਹੁਤ ਵੱਡੀ ਅ, ਰਕਮ ਹੁੰਦੀ ਹੈ ਇੱਕ ਲੱਖ ਰੁਪਇਆ ਤੇ
ਇਹ ਐਸ ਪਰ ਐਕਸਾਈਜ਼ ਐਕਟ ਜੀ ਸਾਡੇ ਹੈਗਾ ਜੀ, ਮਤਲਬ ਜੋ ਵੀ ਐਸ ਪਰ ਲਾਅ ਅਸੀਂ ਕਾਰਵਾਈ ਕੀਤੀ ਹੈ।
ਜੀ ਜੀ।
ਤੇ ਬਸ ਇਹ ਮਤਲਬ ਅਹ, ਲੋਕਾਂ ਨੂੰ ਦੱਸਣ ਲਈ ਹੈ, ਉਹਨਾਂ ਨੂੰ ਜੁਰਮਾਨਾ ਲਾ ਕੇ ਵੀ ਇਹ ਕੰਮ ਨਹੀਂ ਕਰਨਾ ਹੈਗਾ, ਇਸ ਲਈ ਇੰਨੀ ਵੱਡੀ ਅਮਾਉਂਟ ਰੱਖੀ ਹੋਈ ਹੈ ਸਰਕਾਰ ਨੇ।
ਜੀ। ਬਾਕੀ ਜਿੰਨੇ ਵੀ ਸਾਡੇ ਇਸ ਵੇਲੇ ਇਸ ਖਬਰ ਨੂੰ ਦੇਖ ਰਹੇ ਆ, ਬਿਲਕੁਲ ਜੀ ਕੋਈ ਵੀ ਇਸ ਕੰਮ ਤੋਂ ਜਿਹੜਾ ਕਰਦਾ ਹੈ, ਉਹ ਬਿਲਕੁਲ ਕੰਮ ਨਾ ਕਰਨ, ਕਿਉਂਕਿ ਇੰਨਾ ਮੋਟਾ ਜੁਰਮਾਨਾ, ਇੱਕ ਲੱਖ ਰੁਪਏ ਜੁਰਮਾਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਮਤਲਬ ਕਿਤੋਂ ਨਾ ਕਿਤੋਂ ਸਸਤੀ ਲੈਣ ਦਾ ਕਰਕੇ ਦੋ ਚਾਰ ਹਜ਼ਾਰ ਪਿੱਛੇ ਮਤਲਬ ਚਲੇ ਜਾਂਦੇ ਨੇ, ਫਿਰ ਦੇਖੋ ਕਿੰਨੀ ਵੱਡੀ ਅਮਾਉਂਟ ਉਹਨੂੰ ਅਦਾ ਕਰਨੀ ਪਈ।
ਜੀ ਜੀ ਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਸੋ ਇਸ ਕਰਕੇ ਲੋਕਾਂ ਨੂੰ ਤੁਸੀਂ ਵੀ ਵੱਧ ਤੋਂ ਵੱਧ ਮੈਸੇਜ ਦਿਓ ਜੀ ਵੀ ਐਵੇਂ ਨਾ ਕੀਤਾ ਜਾਵੇ।
ਜੀ।
ਧੰਨਵਾਦ, ਧੰਨਵਾਦ ਜੀ ਬਹੁਤ ਬਹੁਤ ਜਾਣਕਾਰੀ ਦੇਣ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ, ਸ਼ੁਕਰੀਆ।
ਬਿਲਕੁਲ ਜੀ, ਇਹ ਸਨ ਇੰਸਪੈਕਟਰ ਜੋਰਾਵਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਇੱਕ ਵਿਅਕਤੀ ਨੂੰ ਇੱਕ ਪੇਟੀ ਦਾਰੂ ਦੀ ਫੜੇ ਜਾਣ ਤੇ ਇੱਕ ਲੱਖ ਰੁਪਇਆ ਜੁਰਮਾਨਾ ਜਿਹੜਾ ਭੁਗਤਣਾ ਪਿਆ ਹੈ। ਹੁਣ ਤੁਸੀਂ ਆਪ ਖੁਦ ਅੰਦਾਜ਼ਾ ਲਗਾ ਲਿਓ ਕਿ ਕੱਲ੍ਹ ਨੂੰ ਤੁਸੀਂ ਗਲੀਆਂ ਮੁਹੱਲਿਆਂ ਦੇ ਵਿੱਚ ਜਿੱਥੇ ਕੋਈ ਸ਼ਰਾਬ ਵੇਚਣ ਦਾ ਜਾਂ ਵੇਚਦਾ ਫੜਿਆ ਜਾਵੇ ਤਾਂ ਉਹਦੇ ਨਾਲ ਕੀ ਭਾਅ ਬੀਤੇਗੀ। ਬਿਲਕੁਲ ਜੀ, ਸਾਡੀ ਖਬਰ ਦਾ ਦਿਖਾਉਣ ਦਾ ਮਤਲਬ ਇਹ ਹੈ, ਬਿਲਕੁਲ ਬਚੋ ਇਸ ਕੰਮ ਤੋਂ। ਜੇਕਰ ਤੁਸੀਂ ਇਸ ਕੰਮ ਦੇ ਵਿੱਚ ਕਰਦੇ ਹੋ ਤਾਂ ਉਸ ਕੰਮ ਤੋਂ ਤੋਂ ਟਲੋ, ਕਿਉਂਕਿ ਬਹੁਤ ਮੋਟਾ ਜੁਰਮਾਨਾ ਜਿਹੜਾ ਡਿਪਾਰਟਮੈਂਟ ਵੱਲੋਂ ਲਗਾਇਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਜੋ ਤੁਹਾਡੇ ਸ਼ਹਿਰ ਦੇ ਵਿੱਚ ਠੇਕੇਦਾਰ ਜਿਨ੍ਹਾਂ ਵੱਲੋਂ ਇਹ ਸਾਰਾ ਕਾਰੋਬਾਰ ਕਾਨੂੰਨੀ ਤੌਰ ਤੇ ਲਿਆ ਹੋਇਆ ਹੈ, ਉਸ ਦੇ ਨਾਲ ਸੰਬੰਧ ਰੱਖ ਕੇ ਜੋ ਵੀ ਸ਼ਰਾਬ ਦੀ ਕਿਸੇ ਨੂੰ ਚੀਜ਼ ਚਾਹੀਦੀ ਹੈ, ਤੁਸੀਂ ਜਾ ਕੇ ਠੇਕੇ ਤੋਂ ਪ੍ਰਾਪਤ ਕਰ ਸਕਦੇ ਹੋ, ਨਾ ਕਿ ਆਪਣੇ ਘਰ ਦੇ ਵਿੱਚ ਲਿਆ ਕੇ ਸ਼ਰਾਬ ਵੇਚ ਸਕਦੇ ਹੋ। ਧੰਨਵਾਦ।